ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਪਵਿੱਤਰ ਦਿਹਾੜਾ ਮਨਾਉਣ ਲਈ ਧੀਮਾਨ ਰਾਮਗੜ੍ਹੀਆ ਸਭਾ ਫਿਲੌਰ ਵੱਲੋਂ ਸ੍ਰੀ ਵਿਸ਼ਵਕਰਮਾ ਮੰਦਿਰ ਵਿਖੇ ਪ੍ਰਧਾਨ ਦਰਸ਼ਨ ਸਿੰਘ ਸੈਂਬੀ ਦੀ ਪ੍ਰਧਾਨਗੀ ਹੇਠ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਚਾਰ ਵਟਾਂਦਰੇ ਕਰਕੇ ਅਹਿਮ ਫੈਸਲੇ ਲਏ ਗਏ। ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਮਿਤੀ 22 ਅਕਤੂਬਰ ਦਿਨ ਬੁੱਧਵਾਰ ਨੂੰ ਸ੍ਰੀ ਵਿਸ਼ਵਕਰਮਾ ਮੰਦਿਰ ਵਿਖੇ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਪਵਿੱਤਰ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸਵੇਰੇ 8 ਵਜੇ ਹਵਨ ਯੱਗ ਹੋਵੇਗਾ ਅਤੇ 10 ਵਜੇ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ ਜਾਵੇਗੀ। ਉਪਰੰਤ 10:30 ਵਜੇ ਤੇ ਦੀਵਾਨ ਸਜਾਏ ਜਾਣਗੇ ਅਤੇ 1 ਵਜੇ ਅਤੁੱਟ ਲੰਗਰ ਵਰਤਾਇਆ ਜਾਵੇਗਾ। ਉਹਨਾਂ ਸੰਗਤਾਂ ਨੂੰ ਸਮਾਗਮ ਵਿੱਚ ਸ਼ਾਮਲ ਹੋਣ ਦਾ ਖੁੱਲ੍ਹਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਬਾਬਾ ਵਿਸ਼ਵਕਰਮਾ ਜੀ ਸ਼ਿਲਪਕਾਰ ਸਨ, ਜਿਨ੍ਹਾਂ ਸਮੁੱਚੀ ਮਾਨਵਤਾ ਨੂੰ ਹੱਥੀਂ ਕਿਰਤ ਕਰਕੇ ਕਮਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੀ ਪਵਿੱਤਰ ਦਿਹਾੜੇ ਨੂੰ ਮਨਾਉਣ ਲਈ ਅੱਜ ਧੀਮਾਨ ਰਾਮਗੜ੍ਹੀਆ ਸਭਾ ਫਿਲੌਰ ਵੱਲੋਂ ਸ੍ਰੀ ਵਿਸ਼ਵਕਰਮਾ ਮੰਦਿਰ ਵਿਖੇ ਮੀਟਿੰਗ ਕੀਤੀ ਗਈ ਸਰਦਾਰ ਦਰਸ਼ਨ ਸਿੰਘ ਸੈਮੀ ਹੋਣਾ ਦੀ ਪ੍ਰਧਾਨਗੀ ਹੇਠ, ਜਿਹਦੇ ਵਿੱਚ ਜਿਹੜੇ ਚੱਲ ਰਹੇ ਕੰਮ ਕਾਜ ਜਿਹੜੇ ਉਹਨਾਂ ਦੀ ਸਮੀਖਿਆ ਕੀਤੀ ਗਈ।
ਸਾਨੂੰ ਹਮੇਸ਼ਾ ਉਹਨਾਂ ਦੇ ਦਿਹਾੜੇ ਨੂੰ ਰਲ ਮਿਲ ਕੇ ਆਪਸੀ ਭਾਈਚਾਰੇ ਨਾਲ ਮਨਾਉਣਾ ਚਾਹੀਦਾ ਹੈ। ਇਸ ਮੌਕੇ ਪ੍ਰਧਾਨ ਦਰਸ਼ਨ ਸਿੰਘ ਸੈਂਬੀ, ਅਮਰੀਕ ਸਿੰਘ ਬਿਰਦੀ, ਸਰਵਨ ਸਿੰਘ ਜੰਡੂ, ਸਿਮਰਜੀਤ ਸਿੰਘ ਫਲੋਰਾ, ਚਰਨਜੀਤ ਸਿੰਘ ਜੰਡੂ, ਪਰਮਿੰਦਰ ਸਿੰਘ ਲੋਇਲ, ਮਨਦੀਪ ਸਿੰਘ ਸੱਗੂ, ਵਿਨੋਦ ਧੀਮਾਨ, ਦਵਿੰਦਰ ਧੀਮਾਨ, ਗੁਰਮੀਤ ਸਿੰਘ ਨਿੱਕੂ, ਸੋਨੀ ਧੀਮਾਨ ਅਤੇ ਹੋਰ ਹਾਜ਼ਰ ਸਨ।
ਪਹਿਲੋਂ ਜਿਹੜੇ ਉਲੀਕੇ ਹੋਏ ਸੀਗੇ, ਉਹਨਾਂ ਨੂੰ ਦੇਖਿਆ ਗਿਆ ਤੇ ਉਸ ਤੋਂ ਇਲਾਵਾ ਜਿਹੜੇ ਬਾਬਾ ਜੀ ਦੇ ਦਿਨ ਮਨਾਉਣ ਲਈ ਜੋ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਪਾਵਨ ਦਿਵਸ ਨੂੰ ਮਨਾਉਣ ਲਈ ਅੱਜ ਸ੍ਰੀ ਵਿਸ਼ਵਕਰਮਾ ਮੰਦਿਰ ਵਿਖੇ ਧੀਮਾਨ ਰਾਮਗੜ੍ਹੀਆ ਸਭਾ ਫਿਲੌਰ ਦੀ ਇਕਾਈ ਦੀ ਮੀਟਿੰਗ ਹੋਈ, ਜਿਸ ਦੀ ਪ੍ਰਧਾਨਗੀ ਸਰਦਾਰ ਦਰਸ਼ਨ ਸਿੰਘ ਸੈਮੀ ਹੋਰਾਂ ਨੇ ਕੀਤੀ ਔਰ ਸਮੂਹ ਮੈਂਬਰਾਂ ਨੂੰ ਸ਼ਾਮਿਲ ਹੋਏ।
ਫਿਲੌਰ ਤੋਂ Phillaur Tv ਲਈ ਸੰਦੀਪ ਪਟੇਰਾ ਦੀ ਖਾਸ ਰਿਪੋਰਟ।
ਉਹਦੇ ਵਿੱਚ ਅਲੱਗ-ਅਲੱਗ ਅਹੁਦੇਦਾਰ ਸ਼ਾਮਿਲ ਸੀ ਔਰ ਸਾਰਿਆਂ ਨੇ ਮਿਲ ਕੇ ਇਹ ਅੱਗੇ ਨੂੰ ਜਿਹੜਾ ਪ੍ਰੋਗਰਾਮ ਉਲੀਕਿਆ ਹੈਗਾ, ਉਹ ਇਸ ਤਰੀਕੇ ਨਾਲ ਹੈ ਕਿ 22/10/2025 ਨੂੰ ਵਿਸ਼ਵਕਰਮਾ ਮੰਦਿਰ ਵਿਖੇ ਬਾਬਾ ਜੀ ਦਾ ਦਿਵਸ ਮਨਾਇਆ ਜਾਏਗਾ, ਜਿਹਦੀ ਆਰੰਭਤਾ 8 ਵਜੇ, ਸਵੇਰੇ 8 ਵਜੇ ਹਵਨ ਕੀਤੀ ਜਾਏਗੀ ਔਰ 9 ਵਜੇ ਚਾਹ ਦਾ ਲੰਗਰ ਸਟਾਰਟ ਕੀਤਾ ਜਾਏਗਾ। 10 ਵਜੇ ਝੰਡੇ ਦੀ ਰਸਮ ਕੀਤੀ ਜਾਏਗੀ, ਜੋ ਸਰਦਾਰ ਗੁਰਬਚਨ ਸਿੰਘ ਜੀ ਸੱਗੂ, ਸੱਗੂ ਇਲੈਕਟ੍ਰੀਕਲ ਵਰਕਸ ਵਾਲੇ, ਉਹ ਕਰਨਗੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸਟੇਜ ਦੀ ਆਰੰਭਤਾ ਜਿਹੜੀ ਹੈਗੀ 10:30 ਵਜੇ ਕੀਤੀ ਜਾਏਗੀ ਤੇ ਲੰਗਰ ਜਿਹੜਾ ਗੁਰੂ ਦਾ ਲੰਗਰ ਹੈਗਾ, ਉਹ 1 ਵਜੇ ਸਟਾਰਟ ਕੀਤਾ ਜਾਏਗਾ। ਸਾਰੇ ਮੈਂਬਰਾਂ ਔਰ ਇਲਾਕਾ ਨਿਵਾਸੀਆਂ ਨੂੰ ਔਰ ਬਾਬਾ ਜੀ ਦੇ ਪੈਰੋਕਾਰਾਂ ਨੂੰ ਬੇਨਤੀ ਹੈ ਕਿ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਇਸ ਪ੍ਰੋਗਰਾਮ ਵਿੱਚ ਹੋਰ ਜਿਹੜੇ ਰਹਿੰਦੇ ਕਾਰਜ ਸੀਗੇ, ਉਹਨਾਂ ਦੀ ਵੀ ਸਮੀਖਿਆ ਕੀਤੀ ਗਈ ਔਰ ਹਰ ਚੀਜ਼ ਦਾ ਧਿਆਨ ਦਿੱਤਾ ਗਿਆ ਔਰ ਅਗਲੀ ਮੀਟਿੰਗ ਜਲਦੀ ਰੱਖੀ ਜਾਏਗੀ, ਜਿਹਦੀ ਅਸੀਂ ਤੁਹਾਨੂੰ ਬਾਅਦ ਵਿੱਚ ਸੂਚਨਾ ਦੇਵਾਂਗੇ।